ਲਓ ਜੀ, ਇੱਕ ਬੂਟਾ ਸਾਡਾ ਹੋਰ ਜਿਹੜਾ ਛਾਂ ਵਾਲਾ ਲੱਗ ਗਿਆ ਜੀ। ਨਾਲ ਅਗਰ ਆਪਾਂ ਇਹਨੂੰ ਪਾਣੀ ਪਾ ਦੇਣਾ। ਲਓ ਜੀ, ਆਪਣਾ ਜਿਹੜਾ ਇਹ ਪਾਣੀ ਵੀ ਲੱਗ ਗਿਆ ਤੇ ਬੂਟਾ ਵੀ ਲੱਗ ਗਿਆ। ਲਓ ਜੀ, ਇੱਧਰਲੇ ਪਾਸੇ ਇੱਧਰਲੇ ਪਾਸੇ ਲਾਤਾ ਆਪਾਂ ਨਿੰਮ ਦਾ ਤੇ ਇੱਧਰਲੇ ਪਾਸੇ ਲਾਤਾ ਆਪਾਂ ਜਾਮਣ ਦਾ। ਠੀਕ ਹੈ ਜੀ, ਜਿੱਥੇ ਜਿੱਥੇ ਸਾਨੂੰ ਜਗ੍ਹਾ ਮਿਲਦੀ ਆ ਤੇ ਆਪਾਂ ਛਾਂ ਵਾਲੇ ਬੂਟੇ ਲਾਈ ਜਾਂਦੇ ਆ। ਇਹ ਸਾਡੇ ਕੋਲ ਦੋ ਕੁ ਰਹਿ ਗਏ ਆ, ਦਸ ਕੁ ਬੂਟੇ ਲਿਆਂਦੇ ਸੀ, ਇਹ ਵੀ ਆਪਾਂ ਲਾ ਦੇਣੇ ਆ। ਜਿੱਥੇ ਜਿੱਥੇ ਸਾਨੂੰ ਜਗ੍ਹਾ ਮਿਲਦੀ ਆ, ਆਪਾਂ ਉੱਥੇ ਉੱਥੇ ਬੂਟੇ ਲਗਾਈ ਜਾ ਰਹੇ ਆ ਤੇ ਪਾਣੀ ਖੇਤਾਂ ਦੇ ਵਿੱਚ ਆਲਰੇਡੀ ਮਿਲ ਰਿਹਾ ਸਾਨੂੰ, ਉੱਥੋਂ ਚੱਕ ਚੱਕ ਕੇ ਪਾ ਰਹੇ ਆ ਪਾਣੀ।